ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਐਸੀ ਸੈਂਡਵਿਚ ਸ਼ੇਅਰ ਕਰ ਰਹੀ ਹਾਂ ਜਿਹੜੀ ਕਿ ਮੈਂ ਇੱਕ ਵਾਰ ਬਣਾਈ ਸੀ ਤੇ ਹੁਣ ਘਰ ਦੇ ਕਹਿ ਰਹੇ ਆ ਕਿ ਰੋਜ਼ ਇਹ ਬਣਾਓ। ਤੇ ਜੇ ਤੁਹਾਡੇ ਕੋਲ ਬ੍ਰੈਡ ਤੇ ਪਨੀਰ ਆ ਤਾਂ ਇਹ ਵੀਡੀਓ ਸਕਿਪ ਨਾ ਕਰਿਓ ਤੁਹਾਡੇ ਲਈ। ਆਪਾਂ ਬਸ ਥੋੜ੍ਹੀਆਂ ਜਿਹੀ ਚੀਜ਼ਾਂ ਨਾਲ ਬਣਾਵਾਂਗੇ, ਹੈਲਥੀ ਬਣਾਵਾਂਗੇ ਤੇ ਈਜ਼ੀ ਤੇ ਜਲਦੀ ਬਣਨ ਵਾਲੀ ਇਹ ਸੈਂਡਵਿਚ ਬਣਾਵਾਂਗੇ, ਜਿਨ੍ਹਾਂ ਕੋਲੇ ਨਹੀਂ ਟਾਈਮ ਉਹਨਾਂ ਲਈ। ਤੇ ਆਹ ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਇਆ ਘਿਓ ਤੇ ਵਿੱਚ ਪਾਇਆ ਆਪਾਂ ਇਹਦੇ ਜੀਰਾ। ਦੇਸੀ ਘਿਓ ਮੈਂ ਯੂਜ਼ ਕਰਦੀ ਹਾਂ, ਤੁਸੀਂ ਜਿਹੜਾ ਵੀ ਮਰਜ਼ੀ ਕਰ ਸਕਦੇ ਹੋ, ਤੇਲ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਹੌਲੀ ਹੌਲੀ ਕਰਕੇ ਭੁੰਨਣਾ ਆ, ਆਪਾਂ ਬਾਹਲੀ ਗੈਸ ਤੇਜ਼ ਨਹੀਂ ਕਰਨੀ। ਬਸ ਸੈਂਡਵਿਚ ਇਹ ਬਣਾਉਣ ਲਈ ਆਪਾਂ ਨੂੰ ਸਿਰਫ ਚਾਹੀਦਾ ਹੈਗਾ ਪਿਆਜ਼, ਸ਼ਿਮਲਾ ਮਿਰਚ, ਪਨੀਰ ਤੇ ਬ੍ਰੈਡ। ਤੇ ਆ ਬਸ ਆਹੀ ਆਪਾਂ ਚੀਜ਼ਾਂ ਚਾਹੀਦੀਆਂ ਜਿਹੜੀਆਂ ਆਪਣੇ ਆਮ ਘਰਾਂ 'ਚ ਮਿਲ ਜਾਂਦੀਆਂ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਕਿ ਜੀਰਾ ਭੁੱਜ ਜੇ ਤੇ ਜਿਹੜੇ ਪਿਆਜ਼ ਆਪਣੇ ਉਹ ਥੋੜ੍ਹੇ ਜਿਹੇ ਕੱਚੇ ਰਹਿਣ ਤੇ ਕਰੰਚ ਰਵੇ ਉਹਨਾਂ ਦੇ ਵਿੱਚ। ਜ਼ਿਆਦਾ ਆਪਾਂ ਸੌਫਟ ਨਹੀਂ ਕਰਨੇ ਇਹਨਾਂ ਨੂੰ, ਹੌਲੀ ਹੌਲੀ ਕਰਕੇ ਆਪਾਂ ਇਹਨਾਂ ਨੂੰ ਭੁੰਨਾਂਗੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਜ਼ਿਆਦਾ ਭੁੰਨਤਾ ਤੇ ਫਿਰ ਇਹਦਾ ਸਵਾਦ ਜਿਹੜਾ ਟੇਸਟ ਆ ਫਰਕ ਪੈ ਜਾਂਦਾ ਸੈਂਡਵਿਚ ਦੇ ਵਿੱਚ। ਇਸ ਕਰਕੇ ਆਪਾਂ ਇਹਨਾਂ ਨੂੰ ਹੌਲੀ ਗੈਸ 'ਤੇ ਤੇ ਕਰੰਚ ਕਰਕੇ ਰੱਖਾਂਗੇ, ਥੋੜ੍ਹਾ ਥੋੜ੍ਹਾ ਕਰਕੇ ਭੁੰਨਾਂਗੇ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੈਂ ਛੋਟੇ ਛੋਟੇ ਵੀਡੀਓ ਹੁੰਦੀਆਂ ਤੇ ਛੋਟੇ ਛੋਟੇ ਇਹਨਾਂ ਦੇ ਟਿਪ ਵੀ ਨਾਲ ਦੀ ਨਾਲ ਦਿੰਦੀ ਹਾਂ, ਤੇ ਸਾਰੀ ਵੀਡੀਓ ਦੇਖਿਓ ਤੇ ਸਕਿਪ ਨਾ ਕਰਿਓ ਤਾਂ ਕਿ ਤੁਹਾਡੇ ਟਿਪ ਤੁਹਾਡੇ ਕੰਮ ਆਉਣ ਵਾਲੇ ਹੋਣ। ਤੇ ਇੱਕ ਹੋਰ, ਆਪਾਂ ਪਿਆਜ਼ ਜ਼ਿਆਦਾ ਭੁੰਨਣੇ ਨਹੀਂ, ਨਹੀਂ ਤਾਂ ਇਹ ਸੈਂਡਵਿਚ ਜਿਹੜਾ ਆਪਣਾ ਡਰਾਈ ਹੋ ਜਾਂਦਾ, ਤੇ ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਭੁੰਨਣਾ ਨਹੀਂ। ਦੇਖੋ ਜੀ, ਆਪਾਂ ਥੋੜ੍ਹਾ ਜਿਹਾ ਭੁੰਨਣਾ ਪਿਆਜ਼ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਜਿਹੜੇ ਸਿੰਪਲ ਮਸਾਲੇ ਹੁੰਦੇ ਜਿਵੇਂ ਹਲਦੀ ਹੋ ਗਈ, ਧਨੀਆ ਪਾਊਡਰ ਹੋ ਗਿਆ, ਗਰਮ ਮਸਾਲਾ ਬਹੁਤ ਥੋੜ੍ਹਾ ਪਾਉਣਾ। ਤੇ ਜੇ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਲੂਣ ਪਾ ਸਕਦੇ ਹਾਂ, ਹਰੀ ਮਿਰਚ ਪਾ ਸਕਦੇ ਹਾਂ, ਪਰ ਹਰੀ ਮਿਰਚ ਤੁਸੀਂ ਦੇਖ ਕੇ ਪਾਉਣੀ, ਜੇ ਤੁਹਾਡੇ ਬੱਚਿਆਂ ਨੇ ਖਾਣੇ ਆ ਤਾਂ ਤੁਸੀਂ ਹਰੀ ਮਿਰਚ ਨੂੰ ਸਕਿੱਪ ਕਰ ਸਕਦੇ ਹੋ ਜਾਂ ਥੋੜ੍ਹੀ ਪਾ ਸਕਦੇ ਹੋ, ਤੇ ਨਹੀਂ ਤਾਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਕਾਲੀਆਂ ਮਿਰਚਾਂ। ਤੇ ਆਪਾਂ ਪਾਏ ਜੀ ਸ਼ਿਮਲਾ ਮਿਰਚਾਂ ਇਹਦੇ ਵਿੱਚ। ਸ਼ਿਮਲਾ ਮਿਰਚਾਂ ਵੀ ਆਪਾਂ ਦੋ ਕਲਰ, ਦੇਖੋ ਕਿੰਨੇ ਪਿਆਰੇ ਕਲਰ ਰਹਿੰਦੇ ਆ, ਆਪਣੇ ਆਪ ਹੀ ਜੀ ਕਰਨ ਲੱਗ ਜਾਂਦਾ ਇਹੋ ਜਿਹੇ ਸੈਂਡਵਿਚ ਨੂੰ ਖਾ ਦੇ ਜਾਂ ਤੁਸੀਂ ਸਬਜ਼ੀ ਬਣਾਉਂਦੇ ਹੋ ਤੇ ਕਿੰਨਾ ਪਿਆਰੀ ਲੱਗਦੇ ਕਲਰ। ਤੇ ਜਿਹੜੀ ਸ਼ਿਮਲਾ ਮਿਰਚ ਹੁੰਦੀ ਆ, ਆਪਾਂ ਇਹਨੂੰ ਵੀ ਜ਼ਿਆਦਾ ਨਹੀਂ ਪਕਾਉਣਾ, ਆਪਾਂ ਇਹਨੂੰ ਵੀ ਕਰੰਚੀ ਰੱਖਣਾ ਆ। ਤੇ ਆਪਾਂ ਇਹਨੂੰ ਜ਼ਿਆਦਾ ਪਕਾਵਾਂਗੇ ਤੇ ਫਿਰ ਇਹਦਾ ਟੇਸਟ ਦਾ ਵੀ ਫਰਕ ਪੈ ਜਾਏਗਾ ਤੇ ਫਿਰ ਉਸ ਜਿਹੜੀ ਹੁੰਦੀ ਆ ਸੈਂਡਵਿਚ ਵਿੱਚ ਕਰੰਚ ਨਹੀਂ ਆਊਗਾ, ਹੈ ਨਾ। ਤੇ ਇਹ ਹੈਗਾ ਜੀ ਮੇਰੇ ਕੋਲੇ ਪਨੀਰ, ਤੇ ਪਨੀਰ ਮੈਂ ਪਾ ਰਹੀ ਹਾਂ ਇਹਦੇ ਵਿੱਚ ਕਿਉਂਕਿ ਫੁੱਲ ਆਫ ਪ੍ਰੋਟੀਨ ਆਪਾਂ ਲੈਣਾ ਹੈ, ਤੇ ਇਸ ਕਰਕੇ ਆਪਾਂ ਪਨੀਰ ਪਾ ਰਹੇ ਹਾਂ। ਕੱਦੂਕਸ ਕਰਕੇ ਮੈਂ ਪਾ ਸਕਦੀ ਹਾਂ, ਤੁਸੀਂ ਇਹਨੂੰ ਸਾਬਤਾ ਵੀ ਪਾ ਸਕਦੇ ਆ, ਤੁਸੀਂ ਕੱਦੂਕਸ ਕਰਕੇ ਵੀ ਪਾ ਸਕਦੇ ਤੇ ਤੁਸੀਂ ਇਹਦੇ ਵਿੱਚ ਮੱਕੀ ਦੇ ਦਾਣੇ ਵੀ ਪਾ ਸਕਦੇ ਹੋ।
ਜਦੋਂ ਵੀ ਤੁਸੀਂ ਇਹਦੇ ਵਿੱਚ ਪਨੀਰ ਪਾਉਣਾ ਤੇ ਆਪਾਂ ਨੂੰ ਗੈਸ ਨੂੰ ਬਿਲਕੁਲ ਹੌਲੀ ਕਰਨਾ ਪੈਂਦਾ, ਨਹੀਂ ਤਾਂ ਪਨੀਰ ਇਹ ਸਖਤ ਹੋ ਜਾਂਦਾ, ਚੀੜਾ ਜਿਹਾ ਹੋ ਜਾਂਦਾ, ਆਪਾਂ ਕਹਿੰਦੇ ਹੁੰਦੇ ਹਾਰਡ ਹੋ ਜਾਂਦਾ। ਤੇ ਇਸ ਕਰਕੇ ਇਹਨੂੰ ਪਨੀਰ ਨੂੰ ਬਹੁਤ ਲੋ ਗੈਸ 'ਤੇ ਆਪਾਂ ਮਿਕਸ ਕਰਨਾ ਹੁੰਦਾ। ਇਹ ਆਪਾਂ ਹੈਲਥੀ ਬਣਾ ਰਹੇ ਹਾਂ, ਜਿਹੜੇ ਡਾਈਟ ਕਰਦੇ ਉਹ ਵੀ ਖਾ ਸਕਦੇ ਆ, ਫੁੱਲ ਆਫ ਪ੍ਰੋਟੀਨ ਆ। ਇਹਦੇ ਵਿੱਚ ਆਪਾਂ ਕੋਈ ਮਾਇਨੀਜ਼ ਨਹੀਂ ਪਾਉਣੀ, ਕੋਈ ਸੋਸ ਨਹੀਂ ਪਾਉਣਾ ਆਪਾਂ ਹੋਰ, ਤੇ ਬਸ ਆਹੀ ਚੀਜ਼ਾਂ ਪਾਈਆਂ ਤੇ ਦੇਖੋ ਕਿੰਨਾ ਪਿਆਰੇ ਕਲਰ ਲੱਗਦੇ ਆ। ਤੇ ਇਹ ਦੇਖੋ ਜੀ, ਆਪਾਂ ਸੌਫਟ ਬ੍ਰੈਡ ਆਪਾਂ ਸੌਫਟ ਰੱਖੀ ਹੈ, ਥੋੜ੍ਹਾ ਜਿਹਾ ਟੋਸਟ ਬਣਾਇਆ ਹੈ, ਬਾਹਲਾ ਟੋਸਟ ਆਪਾਂ ਨਹੀਂ ਬਣਾਇਆ। ਤੇ ਉੱਤੇ ਆਪਾਂ ਦੇਖੋ ਕਿੰਨੇ ਪਿਆਰੇ ਕਲਰ ਲੱਗਦੇ ਆ ਤੇ ਕੋਈ ਸੋਸ ਨਹੀਂ ਪਾਇਆ ਤੇ ਕੋਈ ਆਪਾਂ ਇਹਦੇ ਉੱਤੇ ਬਟਰ ਨਹੀਂ ਲਾਇਆ ਤੇ ਕੋਈ ਆਪਾਂ ਮਾਇਨੀਜ਼ ਨਹੀਂ ਲਾਈ। ਹੈਲਥੀ ਬਣਾ ਰਹੇ ਹਾਂ ਕਿਉਂਕਿ ਇਹ ਡਾਈਟ ਵਾਲੇ ਵੀ ਖਾ ਸਕਦੇ ਆ, ਤੁਸੀਂ ਵੀ ਖਾ ਸਕਦੇ ਹੋ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ। ਲੰਚ ਪੈਕ ਵੀ ਤੁਸੀਂ ਦੇ ਸਕਦੇ ਆ ਇਹਨਾਂ ਨੂੰ, ਇਹ ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਯੂਜ਼ ਕਰਦੇ, ਤੁਸੀਂ ਰੈਪ 'ਚ ਪਾ ਕੇ ਵੀ ਖਾ ਸਕਦੇ ਆ, ਰੋਟੀ 'ਚ ਪਾ ਕੇ ਵੀ ਤੁਸੀਂ ਇਹਨੂੰ ਖਾ ਸਕਦੇ ਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਖਾ ਸਕਦੇ ਆ। ਕੋਈ ਵੀ ਹੋਰ ਸਟਾਈਲ ਤੁਸੀਂ ਬਣਾ ਕੇ ਖਾਣਾ ਚਾਹੁੰਦੇ ਆ, ਕਿਸੇ ਵੀ ਤਰੀਕੇ ਨਾਲ ਬਣਾ ਕੇ ਖਾ ਸਕਦੇ ਹੋ। ਤੇ ਇਹ ਇੰਨਾ ਟੇਸਟੀ ਬਣਦਾ ਤੇ ਇੰਨਾ ਈਜ਼ੀ, ਤੇ ਟਾਈਮ ਇਹਨਾਂ ਦੇ ਵਿੱਚ ਬਹੁਤ ਘੱਟ ਲੱਗਦਾ। ਪਿਆਜ਼ ਆਪਾਂ ਪੂਰੇ ਨਹੀਂ ਭੁੰਨਦੇ, ਥੋੜ੍ਹੇ ਕਰੰਚ ਰੱਖਦੇ ਹਾਂ। ਸ਼ਿਮਲਾ ਮਿਰਚ ਤਾਂ ਊਈਂ ਕੱਚੀ ਵੀ ਖਾ ਲੈਂਦੇ ਹਾਂ ਆਪਾਂ, ਇਸ ਕਰਕੇ ਉਹਨੂੰ ਭੁੰਨਣ ਦੀ ਲੋੜ ਨਹੀਂ। ਤੇ ਪਨੀਰ ਤਾਂ ਪਨੀਰ ਤੁਹਾਨੂੰ ਪਤਾ ਹੀ ਹੈ, ਤੇ ਹੈਲਥੀ ਵੀ ਤੇ ਫੁੱਲ ਆਫ ਪ੍ਰੋਟੀਨ ਵੀ। ਦੇਖੋ ਕਿੰਨੇ ਸੋਹਣੇ ਬਣ ਜਾਂਦੇ ਕਲਰ। ਤੇ ਸੀਜ਼ਨਿੰਗ ਵਿੱਚ ਪਾਤੀ ਹੈ, ਤੁਹਾਡੀ ਮਰਜ਼ੀ ਹੈ ਤੁਸੀਂ ਸੀਜ਼ਨਿੰਗ ਪਾਉਣੀ ਆ ਜਾਂ ਨਹੀਂ ਪਾਉਣੀ। ਤੇ ਮੈਂ ਲਿੱਤੇ ਦੋ ਬਰਾਊਨ ਦੇ ਬ੍ਰੈਡ ਦੇ ਟੋਸਟ, ਤੁਸੀਂ ਵਾਈਟ ਵੀ ਲੈ ਸਕਦੇ ਹੋ, ਪਰ ਜੇ ਤੁਸੀਂ ਹੈਲਥ ਵਾਈਜ਼ ਖਾਣਾ ਤਾਂ ਤੁਹਾਨੂੰ ਬਰਾਊਨ ਹੀ ਵਧੀਆ ਰਹਿੰਦੀ ਹੈ। ਰੱਖੀ ਹੈ ਮੈਂ ਚਾਹ ਨਾਲ। ਤੇ ਟੋਸਟ ਆਪਾਂ ਥੋੜ੍ਹੇ ਜਿਹੇ ਬਣਾਉਣੇ ਆ, ਜੇ ਆਪਾਂ ਜ਼ਿਆਦਾ ਹਾਰਡ ਕਰਾਂਗੇ ਉਹ ਨਹੀਂ, ਪਰ ਮੈਂ ਥੋੜ੍ਹੇ ਜਿਹੇ ਹਾਰਡ ਖਾਂਦੀ ਹਾਂ ਤੇ ਨੋਰਮਲੀ ਸੋਫਟ ਬਣਾਉਣੇ ਚਾਹੀਦੇ ਆ, ਪਰ ਮੈਂ ਥੋੜ੍ਹੇ ਜਿਹੇ ਹਾਰਡ ਬਣਾਉਣੇ। ਇਹਨਾਂ ਨੇ ਆਪਣੇ ਵਾਲੇ ਸੋਫਟ ਬਣਾਏ ਤੇ ਮੇਰੇ ਵਾਲੇ ਹੋਣਗੇ ਹਾਰਡ ਥੋੜ੍ਹੇ ਜਿਹੇ। ਮੈਂ ਜਿੱਦਾਂ ਪਕਾ ਕੇ ਬ੍ਰੈਡ ਨੂੰ ਖਾਂਦੀ ਹਾਂ। ਤੇ ਇਹ ਦੇਖੋ ਜੀ ਕਿੰਨਾ ਸੋਹਣਾ ਆਪਣਾ ਸੈਂਡਵਿਚ ਬਣਨਾ ਤੇ ਨਾਲੇ ਚਾਹ ਬਣਦੀ ਬਣਦੀ ਹੈ, ਸੈਂਡਵਿਚ ਬਣ ਕੇ ਤਿਆਰ ਹੋ ਜਾਣਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਤੇ ਛੋਟੀ ਛੋਟੀਆਂ ਰੈਸਪੀਆਂ ਤੇ ਜਿਹੜੀਆਂ ਵੀ ਮੈਂ ਕੋਈ ਪਾਉਂਦੀ ਹਾਂ ਤੇ ਉਹ ਲੈ ਕੇ ਜ਼ਿਆਦਾ ਮੈਂ ਹੈਲਥੀ ਲੈ ਕੇ ਆਉਂਦੀ ਹੁੰਦੀ ਹਾਂ, ਜਿਹੜੀਆਂ ਕਿ ਹੈਲਥ ਲਈ ਆਪਣੇ ਲਈ ਸੇਫ ਰਹਿਣ। ਤੇ ਆਪਦੇ ਸੈਂਡਵਿਚ ਆਪਣੇ ਹੋ ਗਏ ਬਣ ਕੇ ਤਿਆਰ ਤੇ ਨਾਲ ਮੇਰੀ ਬਣ ਰਹੀ ਚਾਹ ਵੀ ਰੈਡੀ। ਤੇ ਹੋਪ ਤੁਹਾਨੂੰ ਇਹ ਮੇਰਾ ਬਲੌਗ ਪਸੰਦ ਆਇਆ ਹੋਊ। ਤੇ ਆਪਾਂ ਵਿੱਚ ਦੱਸਿਆ ਥੋੜ੍ਹੇ ਜਿਹੇ ਟਿਪ ਕਿ ਉਹ ਵੀ ਤੁਹਾਨੂੰ ਪਸੰਦ ਆਏ ਹੋਣੇ ਆ ਟਿਪ, ਨਿੱਕੇ ਨਿੱਕੇ ਟਿਪ। ਤੇ ਮੈਂ ਤੁਹਾਨੂੰ ਇਹ ਜਿਹੇ ਟਿਪ ਵੀ ਨਾਲ ਦੀ ਨਾਲ ਦੱਸਦੀ ਰਿਹਾ ਕਰਾਂਗੀ। ਦੇਖੋ ਜੀ, ਮੇਰੀ ਬ੍ਰੈਡ ਥੋੜ੍ਹੀ ਜਿਹੀ ਸੇਕ ਜ਼ਿਆਦਾ ਹੀ ਲੱਗ ਗਿਆ ਤੇ ਕਿ ਇਹ ਮੈਂ ਥੋੜ੍ਹੀ ਜ਼ਿਆਦਾ ਸੇਕ ਲਗਾ ਕੇ ਖਾਂਦੀ ਹਾਂ। ਲਓ ਜੀ, ਬ੍ਰੈਡ ਤੇ ਚਾਹ ਬਣ ਕੇ ਤਿਆਰੀ ਤੇ ਮੈਂ ਵੀ ਖਾਵਾਂ ਤੇ ਤੁਸੀਂ ਵੀ ਖਾਓ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਲੰਚ ਫਿਨਿਸ਼ ਹੋ ਗਿਆ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਸ਼ਾਮ ਦਾ ਖਾਣਾ। ਅੱਜ ਆਪਾਂ ਲਾਈਟ ਖਾਣਾ ਹੀ ਸਾਰਾ ਖਾਣਾ ਆ ਤੇ ਰੋਟੀ ਸਬਜ਼ੀ ਨਹੀਂ ਬਣਾਉਣੀ। ਤੇ ਇਹ ਸੀਗੀ ਮੇਰੇ ਕੋਲ ਬਰੋਕਲੀ ਪਈ ਤੇ ਹੁਣ ਆਪਾਂ ਇਹਨੂੰ ਬਰੋਕਲੀ ਦੇ ਪਹਿਲਾਂ ਤਾਂ ਮੈਂ ਛੋਟੇ ਛੋਟੇ ਪੀਸ ਕਰੂੰਗੀ ਤੇ ਨਾਲ ਲਿੱਤੇ ਮੈਂ ਸਵੀਟ ਪੋਟੈਟੋਸ। ਬਸ ਆਪਾਂ ਹੁਣ ਇਹਨਾਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਦਾ ਹੀ ਆਪਾਂ ਅੱਜ ਦਾ ਸ਼ਾਮ ਦਾ ਖਾਣਾ ਬਣਾਉਣਾ, ਕਿ ਜਦੋਂ ਤੁਸੀਂ ਸ਼ਾਮ ਦੇ ਖਾਣੇ ਨੂੰ ਲਾਈਟ ਖਾਣਾ ਖਾਂਦੇ ਹੋ ਤਾਂ ਤੁਹਾਡੀ ਸਿਹਤ ਵਧੀਆ ਰਹਿੰਦੀ ਹੈ। ਸੌਣ ਤੋਂ 3-4 ਘੰਟੇ ਪਹਿਲਾਂ ਖਾ ਲੈਂਦੇ ਹੋ ਤਾਂ ਸਿਹਤ ਤੁਹਾਡੀ, ਅੱਧੀਆਂ ਬਿਮਾਰੀਆਂ ਤੁਹਾਡੀਆਂ ਤਾਂ ਵੀ ਕੱਟੀਆਂ ਜਾਂਦੀਆਂ। ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਨੀਂਦ ਘੱਟ ਆਉਂਦੀ ਹੈ ਨਾ, ਤੇ ਇਹਦੇ ਕਰਕੇ ਤੁਹਾਡੀਆਂ ਬਿਮਾਰੀਆਂ ਬਹੁਤ ਘੱਟ ਹੋ ਜਾਂਦੀਆਂ। ਤੇ ਜੇ ਤੁਸੀਂ ਖਾਣਾ ਆਪਣਾ 3-4 ਘੰਟੇ ਪਹਿਲਾਂ ਖਾਣ ਲੱਗ ਜਾਓ ਰਾਤ ਸੌਣ ਤੋਂ ਪਹਿਲਾਂ, ਹੈ ਨਾ। ਤੇ ਸਾਡੀ ਰੂਟੀਨ ਹੈਗੀ ਹੈ ਤੇ ਮੇਰੀ ਫੈਮਿਲੀ 'ਚ ਸਾਰੇ ਸਾਰੇ ਰਿਸ਼ਤੇਦਾਰਾਂ ਨੂੰ ਜ਼ਿਆਦਾ ਪਤਾ ਕਿ ਸਾਡਾ ਜਿਹੜਾ ਸ਼ਾਮ ਦਾ ਖਾਣਾ ਹੁੰਦਾ ਉਹ 4 ਵਜੇ ਤੋਂ 5 ਵਜੇ ਦੇ ਵਿੱਚ ਵਿੱਚ ਹੁੰਦਾ। ਕੋਈ ਸਾਡੇ ਰਿਸ਼ਤੇਦਾਰ ਆਏ, ਚਲੋ ਕਦੀ ਲੇਟ ਹੋ ਜਾਈਏ ਤਾਂ ਅਸੀਂ ਠੀਕ, ਡਿਫਰੈਂਟ ਗੱਲ ਆ, ਪਰ ਅਸੀਂ ਹਮੇਸ਼ਾ ਹੀ 4 ਤੋਂ 5 ਦੇ ਵਿੱਚ ਵਿੱਚ ਅਸੀਂ ਸ਼ਾਮ ਦਾ ਖਾਣਾ ਖਾਂਦੇ ਹਾਂ। ਤੇ ਬਰੋਕਲੀ ਸੀਗੀ ਤੇ ਹੁਣ ਆਪਾਂ ਇਹਨੂੰ ਬਰੋਕਲੀ ਨੂੰ ਕੱਟ ਕੇ ਮੈਂ ਪਾ ਲੈਣਾ ਸਟੀਮਰ ਦੇ ਵਿੱਚ। ਪਰ ਜੇ ਤੁਹਾਡੇ ਕੋਲ ਸਟੀਮਰ ਨਹੀਂ ਹੈਗਾ ਤਾਂ ਤੁਸੀਂ ਉੱਦਾਂ ਵੀ ਇਹਨੂੰ ਖਾ ਸਕਦੇ ਆ, ਬੋਇਲ ਕਰਕੇ ਬਣਾ ਸਕਦੇ ਆ। ਤੇ ਮੈਨੂੰ ਸੌਖਾ ਹੁੰਦਾ ਕਿ ਮੈਂ ਸਟੀਮਰ ਛੇਤੀ ਦੇ ਨਾਲ ਬਣ ਜਾਂਦਾ ਤੇ ਬਾਹਲਾ ਟਾਈਮ ਨਹੀਂ ਲੱਗਦਾ। ਤੇ ਇਹ ਜਿਹੇ ਜਿਹੜੀ ਚੀਜ਼ਾਂ ਹੁੰਦੀਆਂ ਆਪਣੇ ਆਮ ਹੀ ਮਿਲ ਜਾਂਦੀਆਂ। ਬਰੋਕਲੀ ਨਹੀਂ ਹੈਗੀ, ਤੁਸੀਂ ਵੈਜੀਟੇਬਲ ਵੀ ਲੈ ਸਕਦੇ ਹੋ, ਕੋਈ ਵੀ ਤੁਹਾਡੇ ਕੋਲ ਹੈਗਾ ਆ। ਸਟੀਮ ਨਹੀਂ ਹੈਗਾ, ਸਟੀਮਰ ਨਹੀਂ ਹੈਗਾ ਤਾਂ ਤੁਸੀਂ ਬੋਇਲ ਵੀ ਕਰਕੇ ਖਾ ਸਕਦੇ ਹੋ। ਤੇ ਸ਼ਾਮ ਨੂੰ ਖਾਣਾ ਜ਼ਰੂਰ ਕਰਿਆ ਕਰੋ ਕਿ ਜਿਹੜਾ ਸ਼ਾਮ ਦਾ ਖਾਣਾ ਉਹ ਬਹੁਤ ਹਲਕਾ ਖਾਇਆ ਕਰੋ ਤੇ ਅਰਲੀ ਜਲਦੀ ਖਾ ਲਿਆ ਕਰੋ, ਅਰਲੀ ਖਾ ਲਿਆ ਕਰੋ। ਤੇ ਲੰਚ ਜੋ ਤੁਹਾਨੂੰ ਸਹੀ ਲੱਗਦਾ ਉਹ ਖਾਓ ਤੇ ਬ੍ਰੇਕਫਾਸਟ ਕਦੀ ਸਕਿੱਪ ਨਾ ਕਰੋ ਮੇਰੇ ਮੇਰੇ ਹਿਸਾਬ ਨਾਲ। ਤੇ ਆਪਾਂ ਬ੍ਰੇਕਫਾਸਟ ਨੂੰ ਸਕਿੱਪ ਨਹੀਂ ਕਰਦੇ, ਕੁਛ ਨਾ ਕੁਛ ਖਾ ਲੈਂਦੇ ਹਾਂ। ਤੇ ਜਾਂ ਫਿਰ ਮੇਰੇ ਕੋਲ ਹੁੰਦਾ ਬਾਹਲਾ ਕਿ ਨਟ ਜਿਹੜੇ ਹੁੰਦੇ ਉਹਨਾਂ ਦੀ ਪਿੰਨੀ ਬਣਾ ਲਈਦੀ ਹੈ ਸ਼ੂਗਰ ਤੋਂ ਬਿਨਾਂ, ਜਾਂ ਛੁਹਾਰੇ ਜਾਂ ਡੇਟਸ ਵਗੈਰਾ ਜੋ ਵੀ ਮਰਜ਼ੀ ਪਾ ਕੇ ਮਿੱਠੇ ਤੋਂ ਬਿਨਾਂ। ਤੇ ਫਿਰ ਉਹ ਸਵੇਰ ਦਾ ਬ੍ਰੇਕਫਾਸਟ ਸਾਡੀ ਪਿੰਨੀ ਹੋ ਜਾਂਦੀ, ਉਹਦੇ ਵਿੱਚ ਨਟ ਵਗੈਰਾ ਕਾਫੀ ਹੁੰਦੇ ਆ। ਤੇ ਦੁਪਹਿਰ ਦਾ ਆਪਣਾ ਖਾਣਾ ਸੋਹਣਾ ਹੁੰਦਾ, ਦਾਲ ਰੋਟੀ ਬਣਾ ਲਈਏ ਜਾਂ ਕੁਛ ਵੀ ਵਧੀਆ ਬਣਾ ਲਈਏ ਤੇ ਬ੍ਰੈਡ ਬਣਾ ਲਈਏ, ਸੈਂਡਵਿਚ ਬਣਾ ਲਈਏ, ਕੁਛ ਵੀ ਬਣਾ ਲਈਏ, ਹੈ ਨਾ। ਤੇ ਇਹ ਸ਼ਾਮ ਦਾ ਸਾਡਾ ਖਾਣਾ ਬਹੁਤ ਲਾਈਟ ਹੁੰਦਾ ਆ। ਤੇ ਇਹ ਮੇਰੇ ਕੋਲੋਂ ਇਹ ਨਹੀਂ ਖੁੱਲ੍ਹਦੀਆਂ ਨਹੀਂ, ਥੋੜ੍ਹੀ ਜਿਹੀ ਹਾਰਡ ਆ ਤੇ ਥੋੜ੍ਹਾ ਜਿਹਾ ਵਿੱਚ ਹੁੰਦਾ ਨਾ ਵੀ ਕੋਈ ਕੋਈ ਨਾ ਕੋਈ ਮਾੜਾ ਮੋਟਾ ਤਾਂ ਇਹੋ ਜਿਹਾ ਕੰਮ ਕਰਨਾ ਹੁੰਦਾ ਆਪਾਂ। ਤੇ ਇਹ ਮੈਂ ਹੁਣ ਦੋ ਪੀਸ ਹੀ ਕਰਨੇ ਆ। ਤੇ ਲਾਸਟ ਟਾਈਮ ਅਸੀਂ ਬਣਾਏ ਸੀ, ਚਿਪਸ ਬਣਾ ਕੇ ਖਾਧੇ ਸੀ, ਪਰ ਐਤਕੀ ਮੈਨੂੰ ਲੱਗਾ ਸੀ ਕਿ ਮੈਂ ਸਾਬਤੀ ਨੂੰ ਦੋ ਪੀਸ ਕਰਕੇ ਸਟੀਮ ਕਰਦਾ, ਕਿ ਜਿੰਨੀ ਇਹ ਹਾਰਡ ਹੈ ਉਨੀ ਇਹ ਜਲਦੀ ਬਣਦੀ ਹੈ। ਇਹ ਵੀ ਤੁਹਾਨੂੰ ਖਿਆਲ ਰੱਖਣਾ ਪੈਂਦਾ ਕਿ ਜਿੰਨੀ ਇਹ ਹਾਰਡ ਹੈ ਕੱਟਣ 'ਚ ਲੱਗਦੀ ਹੈ ਤੇ ਉਨੀ ਜਲਦੀ ਇਹ ਸਟੀਮਰ ਦੇ ਵਿੱਚ ਬਹੁਤ ਜਲਦ ਬਣਦੀ ਹੈ। ਇਹਨੂੰ ਬਾਹਲਾ ਚਿਰ ਸਟੀਮ ਵੀ ਨਹੀਂ ਕਰ ਸਕਦੇ ਤੇ ਆਪਾਂ ਇਹਨੂੰ ਬਾਹਲਾ ਚਿਰ ਬੋਇਲ ਵੀ ਨਹੀਂ ਕਰ ਸਕਦੇ, ਕਿਉਂਕਿ ਨਹੀਂ ਤਾਂ ਟੂ ਸੋਫਟ ਹੋ ਜਾਂਦੀ ਹੈ ਤੇ ਫਿਰ ਇਹ ਆਪਾਂ ਨੂੰ ਥੋੜ੍ਹਾ ਜਿਹਾ ਸਵਾਦ ਨਹੀਂ ਲੱਗਦੀ, ਕਿਉਂਕਿ ਜ਼ਿਆਦਾ ਹੀ ਆਟਾ ਆਲੂ ਵਾਂਗਰ ਬਣ ਜਾਂਦੀ ਹੈ। ਤੇ ਆਪਾਂ ਰੱਖਤਾ ਸਟੀਮਰ ਦੇ ਵਿੱਚ, ਇਹਨੇ ਸਟੀਮ ਹੋਈ ਜਾਣਾ ਆ। ਤੇ ਇਹਦੇ ਵਿੱਚ ਨਾਲ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦੀ ਆ ਕਿ ਜਦੋਂ ਤੁਸੀਂ ਸ਼ਾਮ ਦਾ ਹੈਲਥੀ ਖਾਣਾ ਖਾਂਦੇ ਹੋ ਤੇ 2-3 ਘੰਟੇ ਪਹਿਲਾਂ ਖਾ ਲਓਗੇ ਤਾਂ ਸਾਰਿਆਂ ਨਾਲੋਂ ਬੈਸਟ ਰਹਿੰਦਾ ਤੁਹਾਡਾ ਉਹ ਖਾਣਾ। ਆਹ ਲਓ ਜੀ, ਇਹਦੇ ਵਿੱਚ ਵੀ ਮਾੜਾ ਜਿਹਾ ਮੈਂ ਦੇਸੀ ਘਿਓ ਪਾਇਆ ਵੀ। ਮੈਂ ਹੁਣ ਪਿਆਜ਼ ਭੁੰਨਣ ਲੱਗੀ ਹਾਂ ਤੇ ਆਪਣੇ ਪੰਜਾਬੀਆਂ ਦੇ ਘਰੇ ਪਿਆਜ਼ ਦਾ ਤੜਕਾ ਨਾ ਲੱਗੇ ਤਾਂ ਫਿਰ ਕੁਛ ਬਣ ਨਹੀਂ ਸਕਦਾ। ਤੇ ਇਹ ਜੀ ਸਟੀਮ ਥੋੜ੍ਹੀ ਜਿਹੀ ਬਰੋਕਲੀ ਕਰਕੇ ਮੈਂ ਵਿੱਚੇ ਬਰੋਕਲੀ ਪਾਤੀ ਤੇ ਵਿੱਚੇ ਜਿਹੜੇ ਦੁਪਹਿਰੇ ਆਪਾਂ ਸੈਂਡਵਿਚ ਬਣਾਇਆ ਸੀ ਉਹਦੇ ਪਨੀਰ ਥੋੜ੍ਹਾ ਜਿਹਾ, ਥੋੜ੍ਹਾ ਚੀਜ਼ਾਂ ਬਚੀਆਂ ਹੋਈਆਂ ਸੀ ਆਪਾਂ, ਤੇ ਉਹ ਵੀ ਇਹਦੇ ਵਿੱਚ ਮਿਕਸ ਕਰਤੀਆਂ।
ਤੇ ਨਹੀਂ ਤਾਂ ਬਰੋਕਲੀ ਤੇ ਹੋਈ ਸੀਗੇ ਤੇ ਪਰ ਉਹ ਵੀ ਮਿਕਸ ਕਰਤੇ, ਹੁਣ ਥੋੜ੍ਹਾ ਜਿਹਾ ਬਚ ਗਿਆ ਸੀਗਾ। ਤੇ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਚੀਜ਼ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਤੇ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪ੍ਰੋਟੀਨ ਵੀ ਚਾਹੀਦੇ ਹੁੰਦੇ ਆ ਤੇ ਹੈਲਥੀ ਚੀਜ਼ਾਂ ਵੀ ਚਾਹੀਦੀ, ਸਾਰਾ ਕੁਛ ਚਾਹੀਦਾ ਹੁੰਦਾ ਨਾ, ਇਸ ਕਰਕੇ ਭੁੱਖੇ ਵੀ ਨਹੀਂ ਰਹਿੰਦੇ ਤੇ ਢਿੱਡ ਵੀ ਭਰ ਕੇ ਖਾਈਦਾ ਆ। ਤੇ ਹੁਣ ਇਹ ਮੈਂ ਕਹਿੰਦਾ ਮੈਂ ਤੇਰੀ ਹੈਲਪ ਕਰ ਦਿੰਦਾ, ਤੇ ਚੱਲ ਹੁਣ ਸਵੀਟ ਪੋਟੈਟੋ ਵੀ ਸਾਡੇ ਬਣ ਗਏ ਤੇ ਆਪਾਂ ਪਲੇਟਾਂ 'ਚ ਪਾਉਣ ਲੱਗੇ ਹਾਂ। ਸਵੀਟ ਪੋਟੈਟੋ ਪਾ ਲੈਣੇ ਆ ਤੇ ਇੱਕ ਪਾਸੇ ਬਰੋਕਲੀ ਦਾ ਜਿਹੜਾ ਉਹ ਬਣਾਇਆ ਉਹ ਵੀ। ਪਰ ਦੇਖੋ ਲੁੱਕ ਇੱਦਾਂ ਦੀ ਆ, ਪਰ ਬਹੁਤ ਟੇਸਟੀ ਆ, ਬਹੁਤ ਟੇਸਟੀ। ਮੇਰਾ ਰਾਜਾ ਬੜਾ ਖੁਸ਼ ਹੋ ਕੇ ਇਹਨੂੰ ਖਾਂਦਾ ਇਹੋ ਜਿਹੀਆਂ ਚੀਜ਼ਾਂ ਨੂੰ। ਤੇ ਵੀਕ 'ਚ ਅਸੀਂ ਇੱਕ ਦੋ ਦਿਨ ਵਿੱਚ ਦੀ ਇੱਦਾਂ ਦਾ ਫੂਡ ਬਣਾਉਂਦੇ ਹਾਂ ਤੇ ਬਾਕੀ ਦਾਲ ਰੋਟੀ ਆਪਣੇ ਘਰ 'ਚ ਪੱਕੀ ਬਣਦੀ ਹੈ। ਇਹ ਵੀ ਨਹੀਂ ਹੈਗਾ ਵੀ ਅਸੀਂ ਇਹੀ ਖਾਂਦੇ ਹਾਂ, ਦਾਲ ਰੋਟੀ ਨਹੀਂ ਬਣਦੀ। ਦਾਲ ਰੋਟੀ ਹਮੇਸ਼ਾ ਆਪਣੇ ਘਰ 'ਚ ਬਣਦੀ ਹੈ। ਤੇ ਦੋ ਕੁ ਦਿਨ ਵੀਕ 'ਚ ਅਸੀਂ ਇਹ ਵੀ ਇਹੋ ਜਿਹਾ ਵੀ ਖਾਣਾ ਖਾਂਦੇ ਕਿ ਹਲਕਾ ਖਾਂਦੇ ਹਾਂ, ਤਾਂ ਕਿ ਆਹ ਸਾਡੇ ਰਾਜੇ ਦੀ ਪਲੇਟ ਆ ਗਈ ਬਣ ਕੇ। ਤੇ ਹੋਪ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੇ। ਜੇ ਚੰਗੀ ਲੱਗੇ ਤਾਂ ਪਲੀਜ਼ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਨੈਕਸਟ।